ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਕੇ ਚੋਣ ਜਾਬਤਾ ਲੱਗਿਆ ਹੋਇਆ, ਲੇਕਿਨ ਦੂਜੇ ਪਾਸੇ ਪੰਚਾਇਤ ਮੰਤਰੀ ਜਿਹੜੇ ਨੇ ਅਹੁਦਾ ਸਾਂਭ ਕੇ ਕੰਮਕਾਜ ਸ਼ੁਰੂ ਕਰ ਚੁੱਕੇ ਨੇ। ਪੰਚਾਇਤ ਮੰਤਰੀ ਸਾਡੇ ਨਾਲ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੱਕ ਵੱਡੀ ਜ਼ਿੰਮੇਵਾਰੀ, ਕਿਉਂਕਿ ਪਿੰਡਾਂ
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। ਪੰਜ ਛੇ ਹਜ਼ਾਰ ਦਾ ਡੀਜ਼ਲ ਅਸੀਂ ਇੱਕ ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ ਇੱਕ ਏਕੜ ਦੇ ਪਿੱਛੇ ਪੰਜ ਛੇ ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਵੀਹ ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਟ- ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਵੀ, ਅ, ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਕੇ ਕੰਮਕਾਜ ਸ਼ੁਰੂ ਕਰ ਚੁੱਕੇ ਨੇ। ਪੰਚਾਇਤ ਮੰਤਰੀ ਸਾਡੇ ਨਾਲ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੱਕ ਵੱਡੀ ਜ਼ਿੰਮੇਵਾਰੀ, ਕਿਉਂਕਿ ਪਿੰਡਾਂ ਦਾ ਵਿਕਾਸ ਜਿਹੜਾ ਉਹ ਇਸ ਸਰਕਾਰ ਦੀ ਅਹਿਮ ਇੱਕ ਕਹਿ ਸਕਦੇ ਹਾਂ ਕਿ ਚੁਣੌਤੀ ਸੀ, ਕਿਉਂਕਿ ਇੱਕ ਪਾਸੇ ਕੇਂਦਰ ਰੂਰਲ ਡਿਵੈਲਪਮੈਂਟ ਫੰਡ ਜਾਰੀ ਨਹੀਂ ਕਰ ਰਿਹਾ ਸੀ, ਦੂਜੇ ਪਾਸੇ ਪਿੰਡਾਂ ਦੀ ਤਰਫੋਂ ਵੀ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਕਿ ਸਾਡਾ ਵਿਕਾਸ ਵੀ ਹੋਣਾ ਚਾਹੀਦਾ ਹੈ, ਕਿਉਂਕਿ ਪਿਛਲੇ ਕਾਫੀ ਸਮਾਂ ਤੋਂ ਭੇਦਭਾਵ ਵਾਲੀ ਰਾਜਨੀਤੀ ਪੰਜਾਬ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲੀ ਸੀ।
ਦੇਖੋ, ਸਭ ਤੋਂ ਪਹਿਲਾਂ ਮੈਂ DainikSavera ਦੀ ਟੀਮ ਦਾ, ਕਪੂਰ ਸਾਹਿਬ ਤੁਹਾਡਾ ਉਰੇ ਪਹੁੰਚਣ 'ਤੇ, ਅੱਜ ਸੈਕਟਰੀਏਟ ਆਫਿਸ ਵਿਖੇ ਪਹੁੰਚਣ 'ਤੇ ਤਹਿ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ। ਦੂਸਰੀ ਗੱਲ ਇਹ ਕਿ ਹੁਣ ਲੱਗਿਆ ਹੋਇਆ ਚੋਣ ਜਾਬਤਾ। ਚੋਣ ਜਾਬਤੇ ਦੇ ਵਿੱਚ ਬਤੌਰ ਇਹ ਪੰਚਾਇਤ ਮੰਤਰੀ ਮੈਂ ਇਹਦੇ ਬਾਰੇ 'ਚ ਕੁਛ ਜ਼ਿਆਦਾ ਹਾਲੇ ਗੱਲ ਨਹੀਂ ਕਰ ਸਕੂੰਗਾ। ਆਫਟਰ ਫਿਫਟੀਨ ਡੇਜ਼, ਪੰਦਰਾਂ ਦਿਨ ਬਾਅਦ ਜਦੋਂ ਚੋਣ ਜਾਬਤਾ ਖਤਮ ਹੋ ਜੂਗਾ, ਇਹ ਇਲੈਕਸ਼ਨਸ ਹੋ ਜਾਣਗੀਆਂ, ਫਿਰ ਤੁਸੀਂ ਇਹਦੇ 'ਤੇ ਡਿਟੇਲ ਦੇ ਵਿੱਚ ਜਿਹੜੀ ਮੇਰੀ ਇੰਟਰਵਿਊ ਕਰਿਓ ਅਤੇ ਤੁਹਾਨੂੰ ਫਿਰ ਮੈਂ ਜਿਹੜੇ ਆંકੜੇ ਦੱਸੂੰਗਾ ਉਹਦੇ ਵਿੱਚ ਜੋ ਪੁਰਾਣੀਆਂ ਸਰਕਾਰਾਂ ਦੇ ਸਮੇਂ ਹੋਇਆ ਸੀ, ਇਸ ਵਾਰ ਆਪਾਂ ਕੀ ਕੁਛ ਕੀਤਾ, ਕੀ ਡਿਵਲਪਮੈਂਟ ਕੀਤੀ ਹੈ ਢਾਈ ਸਾਲਾਂ ਦੇ ਅੰਦਰ, ਮੈਂ ਉਹਦੇ ਬਾਰੇ 'ਚ ਤੁਹਾਨੂੰ ਪੂਰੀ ਖੁੱਲ੍ਹ ਕੇ ਗੱਲ ਦੱਸੂੰਗਾ ਜੀ ਫਿਰ।
ਲੇਕਿਨ ਮੰਤਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਨ ਪੰਚਾਇਤੀ ਚੋਣਾਂ ਨੂੰ, ਕਿਸ ਤਰ੍ਹਾਂ ਦੇ ਚਿਹਰੇ ਜਿਹੜੇ ਨੇ ਚੁਣ ਕੇ ਆਉਣੇ ਚਾਹੀਦੇ ਨੇ? ਕਿਉਂਕਿ ਇਸ ਵਾਰ ਸਰਕਾਰ ਦੀ ਆਹ ਵੀ ਕੋਸ਼ਿਸ਼ ਰਹੀ ਕਿ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਰਾਜਨੀਤੀ ਦਾ ਅਖਾੜਾ ਬਣਦੀਆਂ ਹੋਈਆਂ ਨਜ਼ਰ ਨਾ ਆਉਣ, ਪਿੰਡਾਂ ਦਾ ਭਾਈਚਾਰਾ ਜਿਹੜਾ ਉਹ ਕਾਇਮ ਰਹੇ ਔਰ ਜਿਹੜਾ ਸਿੰਬਲ ਹੈ ਉਸ ਦੇ ਉੱਪਰ ਚੋਣ ਨਾ ਹੋਣ, ਇਸ ਤਰ੍ਹਾਂ ਦੇ ਵੀ ਪ੍ਰਯਾਸ ਸਰਕਾਰ ਦੇ ਰਹੇ ਨੇ।
ਦੇਖੋ, ਮੈਂ ਇੱਕ ਗੱਲ ਤੁਹਾਡੇ ਮਾਧਿਅਮ ਨਾਲ ਜ਼ਰੂਰੀ ਕਹਿਣੀ ਚਾਹੂੰਗਾ, ਵੱਧ ਤੋਂ ਵੱਧ ਵੋਟ ਵੋਟ ਕਰਨ ਜਾਣਾ ਚਾਹੀਦਾ। ਦੂਸਰੀ ਗੱਲ, ਇਹਦੇ 'ਚ ਸਭ ਤੋਂ ਵੱਡੀ ਇੱਕ ਅਹਿਮ ਗੱਲ ਹੈ ਕਿ ਯੰਗਸਟਰਸ ਨੂੰ, ਜਿ ਜਿਹੜੇ ਪੜ੍ਹੇ ਲਿਖੇ ਹੋਣ, ਸਭ ਤੋਂ ਵੱਡੀ ਗੱਲ ਹੈ ਜਿਨ੍ਹਾਂ ਨੂੰ ਆਪਣੇ ਪਿੰਡਾਂ ਨਾਲ ਪਿਆਰ ਹੋਵੇ ਔਰ ਜਿਹੜੇ ਪਿੰਡਾਂ ਦੀ ਡਿਵਲਪਮੈਂਟ ਦੇ ਲਈ ਸਮਾਂ ਕੱਢ ਸਕਦੇ ਹੋਣ, ਟਾਈਮ ਕੱਢ ਸਕਦੇ ਹੋਣ, ਉਹ ਯੰਗਸਟਰਸ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਔਰ ਅੱਗੇ ਆ ਕੇ ਜਿਹੜੇ ਆਪਣੇ ਪਿੰਡਾਂ ਦੀ ਸੇਵਾ ਉਹ ਸੰਭਾਲਣੀ ਚਾਹੀਦੀ ਹੈ ਔਰ ਪਿੰਡਾਂ ਦਾ ਕਾਇਆਕਲਪ ਕਰਨਾ ਚਾਹੀਦਾ ਜੀ।
ਚਲੋ, ਇਸ ਮਹਿਕਮੇ ਦਾ ਤੇ ਹੋ ਗਿਆ, ਲੇਕਿਨ ਇਸ ਤੋਂ ਇਲਾਵਾ ਵੀ ਇੱਕ ਵੱਡੀ ਲਿਸਟ ਹੈ। ਟੂਰਿਜ਼ਮ ਦੀ ਗੱਲ ਕਰੀਏ ਅਸੀਂ, ਇਨਵੈਸਟਮੈਂਟ ਦੀ ਗੱਲ ਕਰੀਏ, ਫਸਟ ਪ੍ਰਾਇਓਰਟੀ ਸਰਕਾਰ ਦੀ ਹੈ ਵੀ ਕਿ ਜ਼ਿਆਦਾ ਤੋਂ ਜ਼ਿਆਦਾ ਇਨਵੈਸਟ ਪੰਜਾਬ ਦੇ ਵਿੱਚ ਕਰਾਇਆ ਜਾਏ। ਇਸ ਤੋਂ ਇਲਾਵਾ ਇੰਡਸਟਰੀ ਐਂਡ ਕਾਮਰਸ ਦੀ ਗੱਲ ਕਰੀਏ, ਇੰਡਸਟਰੀ ਜਿਹੜੀ ਪੰਜਾਬ ਤੋਂ ਕੁਝ ਸਮਾਂ ਪਹਿਲਾਂ ਤੱਕ ਪਲਾਇਨ ਕਰਦੀ ਹੋਈ ਨਜ਼ਰ ਆ ਰਹੀ ਸੀ, ਮੁੜ ਉਸ ਦੀ ਵਾਪਸੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਹੋਏਗੀ? ਔਰ ਰੂਰਲ ਡਿਵੈਲਪਮੈਂਟ ਔਰ ਪੰਚਾਇਤ ਤੇ ਚਲੋ ਹੋ ਹੀ ਗਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਉਹ ਬੜੀ ਇੱਕ ਦ੍ਰਿੜ ਇਰਾਦੇ ਨਾਲ ਲੱਗੇ ਹੋਏ ਨੇ ਕਿ ਪੰਜਾਬ ਦੀ ਇੰਡਸਟਰੀ ਦੇ ਵਿੱਚ ਨਵਾਂ ਨਿਵੇਸ਼ ਆ ਸਕੇ, ਜਿਹਦੇ ਤਹਿਤ ਉਹਨਾਂ ਨੇ ਇੰਨੀਆਂ ਇੰਡਸਟਰੀਆਂ ਆਲਰੇਡੀ ਉਰੇ ਲਿਆਂਦੀਆਂ ਨੇ। ਜੇ ਤੁਸੀਂ ਪੁਰਾਣੀਆਂ ਸਰਕਾਰਾਂ ਦੇ ਨਾਲ ਕੰਪੈਰੀਜ਼ਨ 'ਚ ਦੇਖੋ, ਉਹਦੀ ਅਸੀਂ ਤੁਹਾਨੂੰ ਲਿਸਟ ਵੀ ਪ੍ਰੋਵਾਈਡ ਕਰਾ ਦਾਂਗੇ ਕਿਹੜੀ ਕਿਹੜੀ ਇੰਡਸਟਰੀ ਸਾਡੇ ਕੋਲ ਆਈ ਹੈ। ਇਸ ਤੋਂ ਇਲਾਵਾ ਵੀ ਅਸੀਂ ਜਿਹੜੀ ਨਵੀਂ ਇੰਡਸਟਰੀ ਨੂੰ ਤਾਂ ਜਿੱਥੇ ਪ੍ਰਮੋਟ ਕਰ ਹੀ ਰਹੇ ਹਾਂ, ਉੱਥੇ ਅਸੀਂ ਜਿਹੜੀ ਸਾਡੀ ਆਲਰੇਡੀ ਪੁਰਾਣੀ ਇੰਡਸਟਰੀ ਚੱਲਦੀ ਹੈ, ਚਾਹੇ ਉਹ ਮਾਈਕਰੋ ਲੈਵਲ 'ਤੇ ਹੋਵੇ, ਚਾਹੇ ਮੀਡੀਅਮ ਲੈਵਲ 'ਤੇ ਹੋਵੇ, ਚਾਹੇ ਲਾਰਜ ਸਕੇਲ ਦੀ ਇੰਡਸਟਰੀ ਹੋਵੇ, ਉਹਨਾਂ ਨੂੰ ਕਿਸੇ ਕਿਸਮ ਦੀਆਂ ਕੋਈ ਦਿੱਕਤਾਂ ਨਾ ਆਉਣ, ਦਰਪੇਸ਼ ਨਾ ਆਉਣ। ਦੇਖੋ, ਮੈਂ ਆਪ ਖੁਦ ਇੱਕ ਇੰਡਸਟਰੀਲਿਸਟ ਹਾਂ, ਸੋ ਮੈਂ ਇਸ ਇੰਡਸਟਰੀ ਦੀ ਡਿਪਾਰਟਮੈਂਟ ਦੀ ਦਿੱਕਤਾਂ ਨੂੰ ਬਹੁਤ ਬਰੀਕੀ ਨਾਲ ਸਮਝਦਾ। ਅਤੇ ਮੈਂ ਇੱਕ ਗੱਲ ਉਰੋਂ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਅਸੀਂ ਉਸ ਤੋਂ ਪਹਿਲਾਂ ਦੀਆਂ ਸਰਕਾਰਾਂ 'ਚ ਵੀ ਇੰਡਸਟਰੀਆਂ ਦੇਖੀਆਂ, ਚਲਾਈਆਂ। ਅਸੀਂ ਇੱਕ ਚੀਜ਼ ਦੇਖੀ ਸੀ ਕਿ ਉਦੋਂ ਪਹਿਲਾਂ ਸਾਨੂੰ ਬਹੁਤ ਤਰ੍ਹਾਂ ਦੀਆਂ ਦਿੱਕਤਾਂ ਹੁੰਦੀਆਂ, ਸੁਣਵਾਈ ਓ ਕੋਈ ਨਹੀਂ ਸੀ ਹੁੰਦੀ। ਕਿਸੇ ਲੀਡਰ ਤੱਕ ਜਾਂ ਕਿਸੇ ਮੰਤਰੀ ਤੱਕ ਤਾਂ ਪਹੁੰਚਣ ਲੱਗੇ ਮਤਲਬ ਕਿ ਦਸ ਤਰ੍ਹਾਂ ਦੇ ਜਿਹੜੇ ਜਿਹੜੇ ਵਿੱਚ ਉਹਦੇ ਲੇਅਰਸ ਹੁੰਦੀਆਂ ਸੀ, ਉਹ ਪਾਰ ਕਰਕੇ ਜਾਣਾ ਪੈਂਦਾ ਸੀ। ਹੁਣ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਜਿਹੜਾ ਵਿੱਚ ਲੇਅਰ ਸਿਸਟਮ ਸੀ ਇਹ ਖਤਮ ਹੋ ਗਿਆ। ਹੁਣ ਚਾਹੇ ਕੋਈ ਵੀ ਲੀਡਰ ਹੈ, ਆਪਣਾ ਮੰਤਰੀ ਆ, ਉਹਦੇ ਤੱਕ ਅਪਰੋਚ ਕਰਨੀ, ਈਵਨ then ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੱਕ ਅਪਰੋਚ ਕਰਨੀ ਵੀ ਇੰਨੀ ਸੁਖਾਲੀ ਹੋ ਚੁੱਕੀ ਹੈ, ਸੌਖੀ ਹੋ ਚੁੱਕੀ ਹੈ ਕਿ ਇੱਕ ਆਮ ਬੰਦਾ ਵੀ ਜਾ ਕੇ ਅਪਰੋਚ ਕਰ ਸਕਦਾ। ਸੋ ਪੁਰਾਣੀ ਇੰਡਸਟਰੀ ਦੀਆਂ ਵੀ ਜਿਹੜੀਆਂ ਦਿੱਕਤਾਂ 'ਚ ਕੋਈ ਥੋੜ੍ਹੀਆਂ ਬਹੁਤ ਹੈਗੀਆਂ ਨੇ, ਉਹਨਾਂ ਨੂੰ ਵੀ ਅਸੀਂ ਜਾਣੀ ਕਿ ਚੈੱਕ, ਕਿਉਂਕਿ ਇਹ ਚੇਨ ਪ੍ਰੋਸੈਸ ਹੈ, ਇਹ ਦਿੱਕਤਾਂ ਉੱਠਦੀਆਂ ਰਹਿੰਦੀਆਂ, ਸੋਲਵ ਕਰਦੇ ਰਹਿੰਦੇ ਹਾਂ, ਦਿੱਕਤਾਂ ਉੱਠ ਇੱਦਾਂ ਜਾਣੀ ਕਿ ਜਿਹੜੀਆਂ ਕੋਈ ਥੋੜ੍ਹੀਆਂ ਬਹੁਤ ਦਿੱਕਤਾਂ ਹੋਣਗੀਆਂ, ਉਹਨਾਂ ਦਾ ਹੱਲ ਕਰਾਂਗੇ।
ਮੰਤਰੀ ਜੀ, ਇੱਕ ਸਵਾਲ ਮੁੱਖ ਮੰਤਰੀ ਸਾਹਿਬ ਦੀ ਸਿਹਤ ਨੂੰ ਲੈ ਕੇ, ਸਿਹਤ ਦੇ ਕੀ ਹਾਲ ਨੇ ਉਹਨਾਂ ਦੇ? ਤੰਦਰੁਸਤ ਨੇ ਮੁੱਖ ਮੰਤਰੀ ਸਾਹਿਬ? ਕਿਉਂਕਿ ਕਿਆਸਰਾਈਆਂ ਬਹੁਤ ਸਾਰੀਆਂ ਲੱਗ ਰਹੀਆਂ ਨੇ, ਅਫਵਾਹਾਂ ਬਹੁਤ ਫੈਲ ਰਹੀਆਂ ਨੇ।
ਬਿਲਕੁਲ, ਮੁੱਖ ਮੰਤਰੀ ਸਾਹਿਬ ਫਿੱਟ ਐਂਡ ਫਾਈਨ ਨੇ ਔਰ ਬਹੁਤ ਜਲਦੀ ਵਿਦਇਨ ਵਨ ਔਰ ਟੂ ਡੇਜ਼ ਉਹ ਆਪਣੇ ਵਿੱਚ ਹੋਣਗੇ।
ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਦੇ ਨਾਲ?
ਹਾਂਜੀ, ਮਤਲਬ ਕਿ ਮੈਂ ਘਰੋਂ ਉਹਨਾਂ ਤੋਂ ਪ- ਪੁੱਛਿਆ ਸੀਗਾ ਅਤੇ ਉਹ ਕਹਿੰਦੇ ਬਿਲਕੁਲ ਫਿੱਟ ਐਂਡ ਫਾਈਨ ਨੇ, ਇੱਕ ਅੱਧੇ ਦਿਨ 'ਚ ਆਪਣੇ ਵਿੱਚ ਹੋਣਗੇ ਜੀ।
Bikram Majithia ਬੜੇ ਟਵੀਟ ਕਰ ਰਹੇ ਨੇ, ਬੜੇ ਫਿਕਰਮੰਦ ਨੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਨੂੰ ਲੈ ਕੇ।
Bikram Majithia ਜੀ ਉਸ ਸਮੇਂ ਇਹ ਗੱਲਾਂ ਕਰਦੇ ਚੰਗੇ ਲੱਗਦੇ ਸੀ ਜਦੋਂ ਪੰਜਾਬ ਦੀ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਛੋਟੇ ਬਾਦਲ ਸਾਹਿਬ ਡਿਪਟੀ ਮੁੱਖ ਮੰਤਰੀ, ਮਜੀਠੀਆ ਸਾਹਿਬ ਕੈਬਨਿਟ ਮਿਨਿਸਟਰ।
ਆਪਣੇ ਜੀਜਾ ਜੀ ਉਹਨਾਂ ਦੇ ਵੀ, ਆਪਣੇ ਸੁਖਬੀਰ ਜੀ ਦੇ ਉਹ ਵੀ ਕੈਬਨਿਟ, ਪੂਰੀ ਤਾਂ ਕੈਬਨਿਟ ਘਰ ਦੀ ਬਣਾਈ ਬੈਠੇ ਸੀ। ਉਸ ਸਮੇਂ ਤਾਂ ਇਹਨਾਂ ਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ ਹੋਈ, ਪੰਜਾਬ ਦੀ ਕੋਈ ਇਹਨਾਂ ਨੂੰ ਫਿਕਰ ਨਹੀਂ ਹੋਈ। ਅੱਜ ਜਦੋਂ ਲੋਕਾਂ ਨੇ ਫਤਵਾ ਜਾਰੀ ਕਰਤਾ, ਇਹਨਾਂ ਨੂੰ ਪੰਜਾਬ ਦੀ ਸੱਤਾ ਤੋਂ ਲਾਂਭੇ ਕਰਕੇ ਸਾਈਡ 'ਤੇ ਬਿਠਾਤਾ ਐਨ ਪੂੰਝ ਕੇ, ਅਤੇ ਅੱਜ ਹੁਣ ਇਹਨਾਂ ਕੋਲ ਪੰਜਾਬ ਦੇ ਮੁੱਦੇ ਤਾਂ ਕੋਈ ਰਹੇ ਨਹੀਂ, ਕਿਉਂਕਿ ਪੰਜਾਬ 'ਤੇ ਕੀ ਬੋਲਣਗੇ? ਪੰਜਾਬ ਨੂੰ ਤਾਂ ਲੁੱਟ ਕੇ ਖਾਧਾ, ਪੰਜਾਬ ਤਾਂ ਐਡਾ ਮਾਫੀਆ ਰਾਜ ਚਲਾਇਆ ਇਹਨਾਂ ਨੇ, ਟਰਾਂਸਪੋਰਟ ਮਾਫੀਆ ਇਹਨਾਂ ਦਾ, ਮਾਈਨਿੰਗ ਦਾ ਮਾਫੀਆ ਇਹਨਾਂ ਦਾ, ਅਤੇ ਉਦੋਂ ਬਾਅਦ 'ਚੋਂ ਲੈਂਡ ਮਾਫੀਆ ਇਹਨਾਂ ਦਾ, ਸਾਰੇ ਮਾਫੀਏ ਤਾਂ ਇਹਨਾਂ ਨੇ ਚਲਾਏ ਨੇ। ਹੁਣ ਜਦੋਂ ਅੱਜ ਸੱਤਾ ਤੋਂ ਬਾਹਰ ਹੋ ਗਏ, ਅੱਜ ਹੁਣ ਪੰਜਾਬ ਦੀ ਸਿਆਸਤ 'ਤੇ ਤਾਂ ਕੁਝ ਬੋਲ ਨਹੀਂ ਸਕਦੇ, ਅਤੇ ਹੁਣ ਕਿਤੇ ਬੋਲਦੇ ਨੇ? ਹੁਣ ਨਿੱਜੀ ਮਤਲਬ ਕਿ ਲੋਕ ਬੈੱਡਰੂਮ ਪੋਲੀਟਿਕਸ ਤੱਕ ਪਹੁੰਚੇ ਹੋਏ ਨੇ। ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀ ਇਹ ਗੱਲਾਂ। ਇੱਕ ਚੰਗੇ ਪੋਲੀਟੀਸ਼ਨ ਵਾਂਗ, ਇੱਕ ਸਮਝਦਾਰ ਪੋਲੀਟੀਸ਼ਨ ਵਾਂਗ, ਇੱਕ ਸੁਲਝੇ ਹੋਏ ਪੋਲੀਟੀਸ਼ਨ ਵਾਂਗ ਬਿਹੇਵ ਕਰਨਾ ਚਾਹੀਦਾ। ਮੈਨੂੰ ਤਾਂ ਸੋਚ ਕੇ ਹੈਰਾਨੀ ਹੁੰਦੀ ਹੈ ਕਿ ਆਪਣੇ ਆਪ ਨੂੰ ਐਡਾ ਕਦਾਵਰ ਲੀਡਰ ਕਹਾਣ ਵਾਲਾ ਇਨਸਾਨ ਅਤੇ ਇੰਨੀ ਛੋਟੇ ਪੱਧਰ ਦੀ ਰਾਜਨੀਤੀ ਕਰੇ, ਟਵੀਟਸ ਕਰੇ, ਉਹ ਕੀ ਮਤਲਬ ਆਪਣੇ ਆਪ ਨੂੰ ਕੀ ਦਰਸਾਉਣਾ ਚਾਹੁੰਦੇ ਆ ਵੀ ਮੇਰਾ ਕੱਦ ਇੰਨਾ ਕੁ ਰਹਿ ਚੁੱਕਿਆ? ਸੋ ਇਹ ਪੰਜਾਬ ਦੀ ਜਨਤਾ ਦੇਖੂਗੀ ਜੀ।
ਲੇਕਿਨ ਜਿਹੜਾ ਉਹ ਸਵਾਲ ਕਰ ਰਹੇ ਨੇ ਕਿ ਪੰਜਾਬ ਦੇ ਸਰਕਾਰੀ ਹਸਪਤਾਲਾਂ ਨੂੰ ਬਿਹਤਰ ਕਰਨ ਦੀ ਗੱਲ ਕਰਦੀ ਸੀ ਆ ਸਰਕਾਰ, ਲੇਕਿਨ ਖੁਦ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਪ੍ਰਾਈਵੇਟ ਹਸਪਤਾਲਾਂ 'ਚ ਆਪਣਾ ਇਲਾਜ ਕਰਾ ਰਹੇ ਨੇ।
ਦੇਖੋ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਢਿੱਲੇ ਹੋਏ ਨੇ, ਉਹ ਆਪਣਾ ਇਲਾਜ ਕਰਵਾਉਣ ਲਈ ਅਬਰੋਡ ਜਾਂਦੇ ਰਹੇ ਨੇ, ਅਮਰੀਕਾ ਤੱਕ ਜਾਂਦੇ ਰਹੇ ਨੇ। ਕੀ ਗੱਲ ਉਸ ਸਮੇਂ ਨਹੀਂ ਉਰੇ ਇਲਾਜ ਹੋ ਸਕਦਾ ਸੀ? ਅਸੀਂ ਤਾਂ ਜਦੋਂ ਸਾਨੂੰ ਸਿਰਫ ਟਾਈਮ ਕਿੰਨਾ ਹੋਇਆ? ਢਾਈ ਸਾਲ। ਅਸੀਂ ਢਾਈ ਸਾਲਾਂ ਦੇ ਅੰਦਰ ਜਿਹੜੀ ਬੇਸਿਕ ਲਾਈਫ ਸਪੋਰਟ ਹੈ, ਬੇਸਿਕ ਲਾਈਫ ਸਪੋਰਟ ਦੀਆਂ ਜਿੰਨੇ ਮਤਲਬ ਕਿ ਇਹਦੇ ਵਿੱਚ ਅਸੀਂ ਅੱਠ ਸੌ ਬਹੱਤਰ ਮੁਹੱਲਾ ਕਲੀਨਿਕ ਖੋਲ੍ਹੇ ਨੇ ਜੀ। ਔਰ ਤੁਸੀਂ ਸਾਡੀ ਕਹੀ ਗੱਲ ਦੀ ਬਜਾਏ ਜਾ ਕੇ ਆਮ ਜਨਤਾ ਨੂੰ ਪੁੱਛ ਕੇ ਦੇਖੋ, ਜਿੱਥੇ ਦੋ ਸੌ ਅੱਸੀ ਕਿਸਮ ਤੋਂ ਵੱਧ ਦੀਆਂ ਦਵਾਈਆਂ, ਚਾਲੀ ਕਿਸਮ ਤੋਂ ਵੱਧ ਖੂਨ ਦੇ ਟੈਸਟ, ਅਤੇ ਤਕਰੀਬਨ ਤਕਰੀਬਨ ਇਹਨਾਂ ਅੱਠ ਸੌ ਬਹੱਤਰ ਮੁਹੱਲਾ ਕਲੀਨਿਕਾਂ ਦੇ ਵਿੱਚ ਆਲਮੋਸਟ ਆਲਮੋਸਟ ਡੇਢ ਕਰੋੜ ਦੇ ਕਰੀਬ ਬੰਦਾ ਹਲੇ ਤੱਕ ਆਪਣੀ ਬੇਸਿਕ ਲਾਈਫ ਸਪੋਰਟ ਦੀ ਮਤਲਬ ਕਿ ਦਵਾਈਆਂ ਲੈ ਕੇ ਜਾ ਚੁੱਕੇ ਆ। ਅਸੀਂ ਤਾਂ ਰੋਜ਼ ਪੰਜਾਬ ਦੀ ਤਰੱਕੀ ਕਰਨ ਲੱਗੇ ਹੋਏ ਹਾਂ। ਅਸੀਂ ਰੋਜ਼ ਕੁਛ ਨਾ ਕੁਛ, ਚਾਹੇ ਡਿਸਟ੍ਰਿਕਟ ਲੈਵਲ ਦੇ ਹੋਸਪਿਟਲ ਹੋਣ, ਚਾਹੇ ਉਸ ਤੋਂ ਵੱਡੇ ਲੈਵਲ ਦੇ ਹੋਸਪਿਟਲ ਹੋਣ, ਸੁਧਾਰ ਕਰਨ ਲੱਗੇ ਹੋਏ ਹਾਂ। ਸੋ ਇਹਨਾਂ ਨੇ ਕੀ ਕੀਤਾ? ਇਹਨਾਂ ਦੇ ਟਾਈਮ 'ਚ ਮੈਨੂੰ ਹੁਣ ਵੀ ਯਾਦ ਹੈ ਕਿ ਜਿਹੜੇ ਐਕਸਰੇ ਵਾਲੀਆਂ ਮਸ਼ੀਨਾਂ ਸੀ ਨਾ, ਉਹਨਾਂ 'ਚ ਕਬੂਤਰ ਬੈਠੇ ਸੀ, ਕਬੂਤਰ, ਔਰ ਬਿੱਠਾਂ ਦਿੰਦੇ ਹੁੰਦੇ ਸੀ। ਇਹਨਾਂ ਨੇ ਤਾਂ ਪੰਜਾਬ ਦਾ ਹੈਲਥ ਸਿਸਟਮ ਕ੍ਰਿਪਲਡ ਕਰਤਾ ਸੀ, ਖਤਮ ਕਰਤਾ ਸੀ। ਸੋ ਇਸ ਕਰਕੇ Bikram Majithia ਜੀ ਆਹੀ ਜਿਹੀਆਂ ਸਲਾਹਾਂ ਨਾ ਦੇਣ। ਮੈਂ ਤਾਂ ਬਲਕਿ ਉਹਨਾਂ ਦੀ ਗੱਲ ਵੀ ਨਹੀਂ ਕਰਨੀ ਚਾਹੁੰਦਾ, ਅਤੇ ਮੈਂ ਤਾਂ ਕਹਿੰਦਾ ਤੁਸੀਂ ਮੇਰੇ ਤੋਂ ਪੋਜ਼ੀਟਿਵ ਕੁਐਸਚਨ ਪੁੱਛੋ, ਕੀ ਇੱਕ ਨੈਗੇਟਿਵ ਬੰਦੇ ਦੇ ਸਵਾਲ ਕਰਨੇ ਨੇ ਆਪਾਂ।
ਚਲੋ, ਇੱਕ ਆਖਰੀ ਸਵਾਲ, ਸੁਨੀਲ ਜਾਖੜ ਦਾ ਕਿਹਾ ਜਾ ਰਿਹਾ ਮੋਹ ਭੰਗ ਹੋ ਗਿਆ ਬੀਜੇਪੀ ਤੋਂ।
ਇਹ ਸਾਰਿਆਂ ਦਾ ਹੀ ਹੋਣਾ ਜੀ ਹੌਲੀ ਹੌਲੀ। ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਦੇਖੋ, ਜਦੋਂ ਆਪਾਂ ਕਿਸੇ ਲਾਲਚ ਵਸ ਹੋ ਕੇ ਕਿਸੇ ਅਲਟਾ ਪਲਟੀ ਮਾਰ ਜਾਈਏ, ਉਦੋਂ ਬਾਅਦ 'ਚੋਂ ਕੁਛ ਆਪਣੀਆਂ ਐਕਸਪੈਕਟੇਸ਼ਨਸ ਪੂਰੀਆਂ ਨਾ ਹੋਣ।
ਚੰਗੇ ਪੋਲੀਟੀਸ਼ੀਅਨਾਂ 'ਚ ਗਿਣਦੇ ਸੀ ਅਸੀਂ ਜਾਖੜ ਸਾਹਿਬ ਨੂੰ, ਅਤੇ ਪਰ ਕੁਛ ਫੈਸਲੇ ਉਹਨਾਂ ਨੇ ਐਸੇ ਲੈ ਲਏ ਕਿ ਉਹਨਾਂ ਦੇ ਜਿਹੜਾ ਪੋਲੀਟੀਕਲ ਕੈਰੀਅਰ ਸੀਗਾ ਉਹਨੂੰ ਡੈਂਟ ਪਿਆ। ਸੋ ਦੇਖੋ, ਹਜੇ ਉਹ ਹੁਣ ਮੋਹ ਤਾਂ ਭੰਗ ਹੋ ਗਿਆ, ਸਾਰਿਆਂ ਨੂੰ ਵੀ ਪਤਾ, ਦੇਖੋ ਆਉਣ ਵਾਲਾ ਆਉਣ ਵਾਲੇ ਸਮੇਂ 'ਚ ਉਹ ਕੀ ਕਰਦੇ ਨੇ। ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜੀ ਤਾਨਾਸ਼ਾਹ ਸਰਕਾਰ ਹੈ ਕੇਂਦਰ ਦੀ, ਉਹਦੇ ਤੋਂ ਹੌਲੀ ਹੌਲੀ ਕਰਕੇ ਸਾਰਿਆਂ ਦਾ ਹੀ ਮੋਹ ਭੰਗ ਹੋ ਜਾਣਾ, ਦੇਖ ਲਿਓ।
ਜੇ ਆਪ ਚਾਹੇ ਤੇ welcome ਕਰੋਗੇ?
ਦੇਖੋ, ਅਸੀਂ ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ, ਜੋ ਪਾਰਟੀ ਹਾਈ ਕਮਾਂਡ ਫੈਸਲਾ ਲਊਗੀ ਅਸੀਂ ਉਹਦਾ ਸਵਾਗਤ ਕਰਾਂਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਕੈਬਨਿਟ ਮਿਨਿਸਟਰ ਸਾਡੇ ਨਾਲ ਸੀ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਜਿਹੜੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਬਖੂਬੀ ਨਿਭਾਉਂਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।